ਸਾਡੇ ਦੇਸ਼ ਦੇ ਵਿੱਚ ਜਦ ਵੀ ਕੋਈ ਚੀਜ਼ ਬਣਨ ਤੇ ਆਉਂਦੀ ਹੈ, ਸਾਡੇ ਆਪ ਦੇ ਹੀ ਆਗੂ ਖਰਾਬ ਕਰ ਦਿੰਦੇ। ਤੇ ਮੈਂ ਅਨੰਦਪੁਰ ਸਾਹਿਬ ਦੀ ਰੈਲੀ ਤੇ ਗੱਲ ਕਹੀ ਸੀ ਵੀ ਇਹ ਅੰਦੋਲਨ ਫੇਲ ਹੋਊਗਾ ਕਿਉਂਕਿ ਆਗੂਆਂ ਕਰਕੇ। ਵੀ ਜਦ ਕਿਸੇ ਨੇ, ਇੱਕ ਰਾਜੇ ਨੇ ਗੱਲ ਕਹਿਤੀ ਵੀ ਮੈਂ ਬਿੱਲ ਅਸੀਂ ਵਾਪਸ ਲੈ ਰਹੇ ਹਾਂ ਤੇ ਮਾਫੀ ਵੀ ਮੰਗ ਲਈ, ਇਹਦਾ ਮਤਲਬ ਬਹੁਤ ਨਫੀਸ ਇਨਸਾਨ ਹੈ, ਬਹੁਤ ਵੱਡਾ ਇਨਸਾਨ ਹੈ। ਤੇ ਤੁਸੀਂ ਉੱਥੇ ਬੈਠ ਕੇ ਲਿਖਵਾ ਲੈਂਦੇ, ਤੁਹਾਨੂੰ ਲਿਖ ਕੇ ਦੇ ਦੇਣਾ ਸੀ। ਉਹਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਜਿਹੜੇ ਆਗੂ ਨੇ ਅਨਪੜ੍ਹ ਲੋਕ ਨੇ, ਇਹ ਇਹਨਾਂ ਨੂੰ ਦੋ ਹੀ ਚੀਜ਼ਾਂ ਚਾਹੀਦੀਆਂ, ਪੈਸਾ, ਜਾਇਦਾਦ। ਤੇ ਹੁੰਦਾ ਹੈ। ਮੈਂ ਬਾਦਲ ਸਾਹਿਬ ਦੇ ਘਰ ਵੀ ਬੜੇ ਕਾਮਰੇਡ ਹੁੰਦੇ ਦੇਖੇ ਨੇ, ਇਹ ਇਹਨੂੰ ਵੀ ਦੇਖਿਆ। ਮੈਂ ਸਾਰੀਆਂ ਗਾਂਧੀ ਫੈਮਿਲੀ ਕੀ ਤੇ ਬਾਦਲ ਸਾਹਿਬ ਫੈਮਿਲੀ ਕੀ ਤੇ ਜਿੰਨੀਆਂ ਫੈਮਲੀਆਂ ਸਭ ਨੂੰ ਜਾਣਦਾ, ਸਭ ਤੋਂ ਮੈਨੂੰ ਪਤਾ, ਮੈਨੂੰ ਆਪਦੇ ਫੁੱਫੜ ਦੇ ਖਾਨਦਾਨ ਦਾ ਵੀ ਪਤਾ।
ਜੀ ਸਰ।
ਮੈਂ ਠੋਕੇ ਵੀ ਕਈ ਵਾਰੀ ਬਹੁਤ।
ਜੀ
ਮੇਰੇ ਰਿਸ਼ਤੇਦਾਰ ਇਸ ਕਰਕੇ ਨਾਰਾਜ਼ ਨੇ ਵੀ ਤੂੰ ਐਂ ਬੋਲਦਾ। ਮੈਂ ਕਿਹਾ ਚੋਰ ਤੁਸੀਂ ਵੀ ਹੈਗੇ, ਜੇ ਮੇਰੇ ਘਰ ਦਾ ਚੋਰ ਆ ਤਾਂ ਮੈਨੂੰ ਚੋਰ ਕਹੂੰਗਾ।
ਜੀ।
ਇਹ ਜਿਹੜੇ ਹਾਲਾਤ ਨੇ ਸਾਡੇ ਲੀਡਰਾਂ ਨੇ ਪੈਦਾ ਕੀਤੇ। ਜਿਹੜਾ ਲੀਡਰ ਆਇਆ, ਜਿਹੜੀ ਪਾਰਟੀ ਆਈ, ਰੱਜ ਕੇ ਪੰਜਾਬ ਨੂੰ ਖਾਧਾ। ਅਸੀਂ ਪੈਸੇ ਪਿੱਛੇ ਵਿਕ ਜਾਂਦੇ ਹਾਂ, ਪੱਕੀ ਪਕਾਈ ਖਾਣ ਦੀ ਸਾਡੇ ਪੰਜਾਬੀਆਂ ਨੂੰ ਆਦਤ ਹੈ। ਇਸ ਉਧਰੋਂ ਗੈਸ ਦੇ ਗੋਲੇ ਚੱਲਦੇ, ਅੱਥਰੂ ਗੈਸ ਦੇ, ਇਹ ਗਏ ਜੀ ਦਿਖਾਉਣ ਨੂੰ ਵੀ ਅਸੀਂ ਚੱਲੇ ਆ, ਤੇ ਸਾਰੇ ਦੇ ਸਾਰੇ ਭੱਜੇ ਤੇ ਨਾਲ ਦੋ ਹਜ਼ਾਰ ਬੰਦਾ ਵੀ ਨਾਲ ਲੈ ਆਇਆ। ਮੈਂ ਬਹੁਤ ਬੋਲਿਆ, ਬਹੁਤ ਕੁਝ ਹੋਇਆ। ਇਹ ਕਿਸੇ ਨਾਲ ਖੜ ਨਹੀਂ ਸਕਦੇ, ਸਿਰਫ ਆਪਦੀ ਆਪਦੀਆਂ ਰੋਟੀਆਂ ਸੇਕਦੇ ਆ। ਅੱਜ ਵੀ ਇਹੀ ਹਾਲ ਹੈ। ਇਹ ਅੰਦੋਲਨ ਕਿਸਾਨਾਂ ਦਾ ਕਦੇ ਵੀ ਸੰਪੂਰਨ ਨਹੀਂ ਹੋ ਸਕਦਾ ਜਦ ਤੱਕ ਇਹ ਆਗੂ ਪਾਸੇ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਉਸ ਅਦਾਕਾਰ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਮਤਲਬ ਪੰਜਾਬੀ ਫਿਲਮਾਂ ਤੋਂ ਲੈ ਕੇ ਅ, ਹਰ ਇੱਕ ਸਮਾਜਿਕ ਕੰਮ ਦੇ ਵਿੱਚ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦਾ ਸਾਥ ਦਿੱਤਾ। ਸਾਡੇ ਨਾਲ ਨੇ ਯੋਗਰਾਜ ਜੀ। ਸਰ, ਤੁਸੀਂ ਪਟਿਆਲੇ ਆਏ ਹੋ ਅੱਜ, ਸ੍ਰੀ ਦੁਖਨਿਵਾਰਨ ਸਾਹਿਬ ਗੁਰਦੁਆਰਾ ਮੱਥਾ ਟੇਕਣ ਲਈ ਆਏ ਹੋ। ਪਹਿਲਾਂ ਤਾਂ ਤੁਹਾਨੂੰ ਪਟਿਆਲੇ ਆਉਣ ਤੇ ਸਵਾਗਤ ਹੈ। ਪਰ ਪੰਜਾਬ ਦੇ ਵਿੱਚ ਸਰ ਜਿਹੜੇ ਹਾਲਾਤ ਚੱਲ ਰਹੇ ਨੇ ਅ, ਕਿਸਾਨੀ ਮੁੱਦੇ ਦੇ, ਉਸ ਬਾਰੇ ਤੁਸੀਂ ਕੀ ਕਹੋਗੇ?
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਪੰਜਾਬ ਦੇ ਹਾਲਾਤ ਕਿਹੜਾ ਹੁਣ ਇਹੋ ਜਿਹੇ ਚੱਲ ਰਹੇ ਨੇ? ਪੰਜਾਬ ਦੇ ਹਾਲਾਤ ਦੀ ਧਰਤੀ ਜਦ ਦੀ ਸਿੰਜੀ ਗਈ ਹੈ ਤਦ ਤੱਕ ਉਦੋਂ ਤੋਂ ਇਹੀ ਹਾਲ ਚੱਲਿਆ। ਔਰ ਇਹ ਬੜੀ ਦੁੱਖ ਭਰੀ ਗੱਲ ਹੈ ਕਿ ਇਹ ਜਿਹੜੇ ਹਾਲਾਤ ਨੇ ਸਾਡੇ ਲੀਡਰਾਂ ਨੇ ਪੈਦਾ ਕੀਤੇ।
ਸਾਡੇ 'ਚ ਪਾਰਟੀਆਂ ਬਾਜ਼ੀਆਂ ਹੋ ਗਈਆਂ, ਗੁੱਟਬੰਦੀਆਂ ਹੋ ਗਈਆਂ, ਅਸੀਂ ਪੰਜਾਬੀ ਫਟ ਗਏ, ਕੌਮ ਫਟ ਗਈ, ਇਸ ਕਰਕੇ ਪੰਜਾਬ ਦੇ ਹਾਲਾਤ ਨੇ। ਇੱਥੋਂ ਸਾਰੇ ਛੱਡ ਕੇ ਪੰਜਾਬ ਨੂੰ ਬਾਹਰਲੇ ਮੁਲਕਾਂ ਚਲੇ ਗਏ, ਪਿੱਛੋਂ ਉਹਨਾਂ ਦੇ ਘਰ ਉੱਜੜ ਗਏ, ਕਬੂਤਰ ਬੋਲਦੇ ਆ, ਗਿੱਧਾਂ ਨੇ ਉੱਥੇ ਛਾਵਾਂ ਪਾਈਆਂ ਹੋਈਆਂ ਨੇ, ਇਸ ਕਰਕੇ ਹਾਲਤ ਹੋ ਗਏ। ਜਿਹੜਾ ਲੀਡਰ ਆਇਆ, ਜਿਹੜੀ ਪਾਰਟੀ ਆਈ, ਰੱਜ ਕੇ ਪੰਜਾਬ ਨੂੰ ਖਾਧਾ।
ਜੀ ਸਰ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਪੰਜਾਬ ਕਿੱਡਾ ਵੱਡਾ ਸੀ, ਇਹ ਛੋਟਾ ਹੁੰਦਾ ਗਿਆ ਹੁੰਦਾ ਗਿਆ। ਇਹ ਸਾਡੀ ਆਪ ਦੀ ਗੱਲ ਹੈ, ਕਿਸੇ ਨੇ ਬਾਹਰੋਂ ਤੁਹਾਨੂੰ ਕਿਸੇ ਨੇ ਕੁਝ ਨਹੀਂ ਕਿਹਾ, ਸਾਡੇ ਆਪ ਦੇ ਕਸੂਰ, ਆਪ ਦੀਆਂ ਗੱਲਾਂ, ਆਪ ਦੀਆਂ ਬਾਤਾਂ। ਅਸੀਂ ਪੈਸੇ ਪਿੱਛੇ ਵਿਕ ਜਾਂਦੇ ਹਾਂ, ਪੱਕੀ ਪਕਾਈ ਖਾਣ ਦੀ ਸਾਡੇ ਪੰਜਾਬੀਆਂ ਨੂੰ ਆਦਤ ਹੈ, ਇਸ ਕਰਕੇ ਇਹ ਹਾਲ ਹੈ। ਜੇ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰੀਏ, ਮੇਰੇ ਖਿਆਲ ਤੁਸੀਂ ਉਹ ਗੱਲ ਕਰਨਾ ਚਾਹੁੰਦੇ ਹੋ, ਤੇ ਉੱਨੀ ਸੌ ਸਤਾਰਾਂ ਦੇ ਵਿੱਚ, ਸੋਲਾਂ ਦੇ ਵਿੱਚ ਭਗਤ ਸਿੰਘ ਦੇ ਚਾਚਾ ਜੀ ਅਜੀਤ ਸਿੰਘ ਹੋਣਾਂ ਨੇ ਤੇ ਉਹਦੇ ਫਾਦਰ ਸਾਹਿਬ ਨੇ ਮਿਲ ਕੇ ਕਿਸਾਨ ਅੰਦੋਲਨ ਅੰਗਰੇਜ਼ਾਂ ਦੇ ਖਿਲਾਫ ਕੀਤਾ ਸੀ, ਜਿਹੜੇ ਬਿੱਲ ਆਏ ਸੀਗੇ, ਜਿਹੜੇ ਅੱਜ ਆਏ ਹੋਏ ਆ। ਉਦੋਂ ਇਹ ਅੰਦੋਲਨ ਬੜਾ ਵੱਡਾ ਹੋਇਆ, ਕਾਫੀ ਬੰਦੇ ਮਰੇ, ਟ੍ਰੇਨਾਂ ਥੱਲੇ ਲੋਕ ਆਏ, ਦਿੱਲੀ ਟਰੈਕਟਰ ਮਾਰਚ ਹੋਈ, ਸਾਰਾ ਕੁਝ। ਅੰਗਰੇਜ਼ਾਂ ਨੂੰ ਪਤਾ ਲੱਗਿਆ ਵੀ ਇਹ ਗੱਲ ਹੁਣ ਬਣਨੀ ਨਹੀਂ, ਵੀ ਇੱਥੋਂ ਕ੍ਰਾਂਤੀ ਸ਼ੁਰੂ ਹੋ ਜਾਊਗੀ, ਤਾਂ ਉਹਨਾਂ ਨੇ ਉਹ ਬਿੱਲ ਵਾਪਸ ਕਰ ਦਿੱਤੇ। ਇਹ ਸਿਸਟਮ ਯੂਰਪ ਦੇ ਵਿੱਚ ਫੇਲ ਹੈ,
ਜੀ
ਵੈਸਟਰਨ ਕੰਟਰੀਆਂ 'ਚ ਫੇਲ ਹੈ।
ਜੀ ਸਰ।
ਇੱਕ ਇਹ ਸਿਸਟਮ, ਇੱਕ ਈ ਵੀ ਆਈ ਮਸ਼ੀਨਾਂ ਤੁਹਾਡੀਆਂ ਇਲੈਕਸ਼ਨ ਵਾਸਤੇ, ਇਹ ਸਿਸਟਮ ਗਰਗ ਸਿਸਟਮ। ਸਾਡੇ ਦੇਸ਼ ਦੇ ਵਿੱਚ ਜਦ ਵੀ ਕੋਈ ਚੀਜ਼ ਬਣਨ ਤੇ ਆਉਂਦੀ ਹੈ, ਸਾਡੇ ਆਪ ਦੇ ਹੀ ਆਗੂ ਖਰਾਬ ਕਰ ਦਿੰਦੇ ਨੇ। ਦੋ ਹਜ਼ਾਰ ਇੱਕੀ ਚ ਅੰਦੋਲਨ ਸ਼ੁਰੂ ਹੋਇਆ, ਮੈਂ ਇਸ ਅੰਦੋਲਨ ਦਾ ਬਹੁਤ ਵੱਡਾ ਹਿੱਸਾ ਰਿਹਾ ਔਰ ਇੱਕ ਸਾਲ ਡੇਢ ਸਾਲ ਬਹੁਤ ਸ਼ਿੱਦਤ ਨਾਲ ਗੁਰੂ ਮਹਾਰਾਜ ਦੇ ਹੁਕਮ ਹੋਇਆ, ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਉਹਨਾਂ ਦਾ, ਬਾਬਾ ਦਰਸ਼ਨ ਸਿੰਘ ਨੇ ਕਿਹਾ ਵੀ ਆਪਾਂ ਚੱਲਣਾ ਨਾਲ, ਨਾਲ ਤੁਰ ਪਏ। ਮੈਂ ਇਸ ਅੰਦੋਲਨ ਦੇ ਵਿੱਚ ਇੱਕ ਇੱਕ ਆਗੂ ਦਾ ਤੇ ਇੱਕ ਇੱਕ ਕਿੱਸਾ ਜਾਣਦਾ, ਕਿੱਥੇ ਕੀ ਹੋਇਆ ਤੇ ਕਿੱਥੇ ਕੀ ਨਹੀਂ ਹੋਇਆ। ਦਸ ਪੰਦਰਾਂ ਲੱਖ ਬੰਦਾ ਦਿੱਲੀ ਦੇ ਬਾਰਡਰ ਤੇ ਬੈਠਾ ਸੀ, ਸਾਲ ਦੇ ਵਿੱਚ ਸੱਤ ਅੱਠ ਸੌ ਬੰਦਾ ਸ਼ਹੀਦ ਹੋ ਗਿਆ। ਉਹਦਾ ਮੰਜ਼ਰ ਸ਼ਾਇਦ ਜ਼ਿੰਦਗੀ 'ਚ ਮੇਰੇ ਨਾਲੋਂ ਤੁਸੀਂ ਜ਼ਿਆਦਾ ਜਾਣਦੇ ਹੋ, ਕਿਉਂਕਿ ਤੁਸੀਂ ਉੱਥੇ ਹੋਵੋਗੇ।
ਜੀ ਸਰ।
ਉਹ ਹੁਣ ਪ੍ਰਧਾਨ ਮੰਤਰੀ ਜੀ ਨੇ ਇੱਕ ਦਿਨ ਸੋਚਿਆ ਵੀ ਸ਼ਾਇਦ ਇਹ ਚੀਜ਼ ਗਲਤ ਹੋ ਗਈ, ਉਹਨਾਂ ਨੇ ਉੱਠ ਕੇ ਮਾਫੀ ਮੰਗੀ ਔਰ ਇਹ ਵੀ ਕਿਹਾ ਸ਼ਾਇਦ ਹਮਾਰੀ ਤਪੱਸਿਆ ਮੇਂ ਕੋਈ ਕਮੀ ਰਹਿ ਗਈ ਹੋਗੀ। ਬੜੀ ਅੱਛੀ ਗੱਲ ਆ, ਮੈਂ ਇਸ ਗੱਲ ਨੂੰ ਬਹੁਤ ਸਰਾਹਨਿਆ ਕਿ ਵਾਹ, ਰਾਜਾ ਹੋਵੇ ਤਖਤੋਂ ਤਾਜ ਦਾ ਤੇ ਉਹ ਮਾਫੀ ਮੰਗ ਲਏ ਔਰ ਮਹਿਸੂਸ ਕਰੇ ਵੀ ਗੱਲ ਗਲਤ ਹੈ, ਬੜਾ ਚੰਗਾ ਲੱਗਿਆ।
ਇਹ ਜਿਹੜੇ ਆਗੂ ਸੀ ਰਾਜੇ ਵਰਗੇ, ਹੋਰ ਜਿੰਨੇ ਵੀ ਇਹਨਾਂ ਦੇ ਜਿਹੜੇ ਹੁਣ ਫਟੇ ਹੋਏ ਨੇ, ਗਰੁੱਪ ਬਣੇ ਹੋਏ ਨੇ, ਇਹਨਾਂ ਬਹੁਤ ਚਿਰ ਤੋਂ ਜਾਣਦਾ ਔਰ ਇਹਨਾਂ ਬਾਰੇ ਮੈਂ ਬਹੁਤ ਕੁਝ ਸਟੇਜ ਤੇ ਬੋਲ ਵੀ ਰਿਹਾ ਸੀ। ਇੱਕ ਕੋਈ ਮੇਰੀ ਕਮੀਜ਼ ਖਿੱਚਦਾ ਸੀ, ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀ, ਤੇ ਮੈਂ ਅਨੰਦਪੁਰ ਸਾਹਿਬ ਦੀ ਰੈਲੀ ਤੇ ਗੱਲ ਕਹੀ ਸੀ ਵੀ ਇਹ ਅੰਦੋਲਨ ਫੇਲ ਹੋਊਗਾ ਕਿਉਂਕਿ ਆਗੂਆਂ ਕਰਕੇ।
ਜੀ
ਉਹੀ ਗੱਲ ਹੋਈ, ਮੈਂ ਦਿੱਲੀ ਗਿਆ, ਉੱਥੇ ਮੈਂ ਸਟੇਜ ਤੇ ਬੋਲਣ ਲੱਗਿਆ ਤਾਂ ਇਹਨਾਂ ਨੂੰ ਬੜੀ ਤਕਲੀਫ ਹੋਈ। ਮੈਂ ਗੱਲ ਠੋਕ ਕੇ ਕਰਦਾ ਸੀ, ਅੱਜ ਵੀ ਕਰਦਾ, ਤਾਂ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ। ਔਰ ਮੈਂ ਗੱਲ ਉਦੋਂ ਕਹੀ ਸੀ ਵੀ ਹੁਣ ਤੁਸੀਂ ਉੱਠਿਓ ਨਾ, ਪ੍ਰਧਾਨ ਮੰਤਰੀ ਜੀ ਨੇ ਤੁਹਾਨੂੰ ਕਹਿ ਤਾ, ਬਹੁਤ ਚੰਗੀ ਗੱਲ ਆ, ਤੁਸੀਂ ਉਹਨਾਂ ਨੂੰ ਕਹੋ ਜੀ ਸਾਨੂੰ ਲਿਖ ਕੇ ਦਿਓ।
ਜੀ
ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਜਦ ਕਿਸੇ ਨੇ, ਇੱਕ ਰਾਜੇ ਨੇ ਗੱਲ ਕਹਿਤੀ ਵੀ ਮੈਂ ਬਿੱਲ ਅਸੀਂ ਵਾਪਸ ਲੈ ਰਹੇ ਹਾਂ ਤੇ ਮਾਫੀ ਵੀ ਮੰਗ ਲਈ, ਇਹਦਾ ਮਤਲਬ ਬਹੁਤ ਨਫੀਸ ਇਨਸਾਨ ਹੈ, ਬਹੁਤ ਵੱਡਾ ਇਨਸਾਨ ਹੈ, ਤੇ ਤੁਸੀਂ ਉੱਥੇ ਬੈਠ ਕੇ ਲਿਖਵਾ ਲੈਂਦੇ, ਤੁਹਾਨੂੰ ਲਿਖ ਕੇ ਦੇ ਦੇਣਾ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਜਿਹੜੇ ਆਗੂ ਨੇ ਅਨਪੜ੍ਹ ਲੋਕ ਨੇ, ਕਾਮਰੇਡ ਲੋਕ ਨੇ, ਇਹ ਇਹਨਾਂ ਨੂੰ ਦੋ ਹੀ ਚੀਜ਼ਾਂ ਚਾਹੀਦੀਆਂ, ਪੈਸਾ, ਜਾਇਦਾਦ। ਇਹ ਹੁੰਦਾ ਹੈ। ਮੈਂ ਬਾਦਲ ਸਾਹਿਬ ਦੇ ਘਰ ਵੀ ਬੜੇ ਕਾਮਰੇਡ ਹੁੰਦੇ ਦੇਖੇ ਨੇ, ਇਹ ਇਹਨੂੰ ਵੀ ਦੇਖਿਆ। ਔਰ ਮੈਨੂੰ ਇਹ ਗੱਲ ਖਟਕਦੀ ਸੀ ਵੀ ਇਹ ਗੱਲ ਹੋਊਗੀ, ਔਰ ਉਹੀ ਗੱਲ ਹੋਈ। ਇਹ ਉੱਥੇ ਗਏ, ਕੀ ਇਹਨਾਂ ਨਾਲ ਹੋਇਆ ਮੈਨੂੰ ਵੀ ਪਤਾ ਹੈ। ਮੈਂ ਪੰਜਾਬ ਦਾ ਬ੍ਰਾਹਮਣ ਆ ਜਿਹਦੀ ਕੁੰਡਲੀ ਸਾਰਿਆਂ ਦੀ ਮੇਰੇ ਕੋਲ ਆ, ਮੇਰੇ ਫੁੱਫੜ ਤੋਂ ਲੈ ਕੇ ਤਾਲੂ ਸਾਹਿਬ ਤੋਂ ਲੈ ਕੇ ਹੁਣ ਤੱਕ, ਠੀਕ।
ਜੀ
ਮੈਂ ਸਾਰੀਆਂ ਗਾਂਧੀ ਫੈਮਿਲੀ ਕੀ ਤੇ ਬਾਦਲ ਸਾਹਿਬ ਫੈਮਿਲੀ ਕੀ ਤੇ ਜਿੰਨੀਆਂ ਫੈਮਲੀਆਂ ਸਾਰਿਆਂ ਨੂੰ ਜਾਣਦਾ, ਸਭ ਤੋਂ ਮੈਨੂੰ ਪਤਾ, ਮੈਨੂੰ ਆਪਦੇ ਫੁੱਫੜ ਦੇ ਖਾਨਦਾਨ ਦਾ ਵੀ ਪਤਾ।
ਜੀ ਸਰ।
ਮੈਂ ਠੋਕੇ ਵੀ ਕਈ ਵਾਰੀ ਬਹੁਤ ਉੱਥੇ।
ਜੀ।
ਮੇਰੇ ਰਿਸ਼ਤੇਦਾਰ ਇਸ ਕਰਕੇ ਨਾਰਾਜ਼ ਨੇ ਵੀ ਤੂੰ ਐਂ ਬੋਲਦਾ। ਮੈਂ ਕਿਹਾ ਚੋਰ ਤੁਸੀਂ ਵੀ ਹੈਗੇ, ਜੇ ਮੇਰੇ ਘਰ ਦਾ ਚੋਰ ਆ ਤਾਂ ਮੈਨੂੰ ਚੋਰ ਕਹੂੰਗਾ।
ਜੀ
ਹੁਣ ਉਹ ਗੱਲ ਆਈ ਗਈ, ਸਾਰੇ ਆ ਗਏ, ਕਿਉਂਕਿ ਲੀਡਰਾਂ ਦਾ ਤਾਂ ਕੋਈ ਮਰਿਆ ਨਾ,
ਜੀ
ਜਿਹੜੇ ਆਗੂ ਨੇ ਉਹਨਾਂ ਦਾ ਕੋਈ ਮਰਿਆ, ਵਾਪਸ ਆ ਗਏ। ਆਹੀ ਹੋਣਾ ਸੀ, ਆਹੀ ਮੇਰੀ ਗੱਲ ਸੀ ਵੀ ਮੁੜ ਕੇ ਲਿਖ ਕੇ ਨਹੀਂ ਮਿਲਣਾ। ਅੱਜ ਫੇਰ ਅੰਦੋਲਨ ਸ਼ੁਰੂ ਹੋ ਗਿਆ। ਅੱਜ ਫੇਰ ਜੀ ਡੱਲੇਵਾਲ ਸਾਹਿਬ ਹੋਰ ਸਾਰੇ ਮੈਨੂੰ ਮਿਲਦੇ ਨੇ, ਮੈਂ ਇਹਨਾਂ ਕੋਲ ਨਹੀਂ ਗਿਆ। ਮੈਂ ਬਹੁਤ ਬੋਲਿਆ, ਬਹੁਤ ਕੁਝ ਹੋਇਆ। ਇਹ ਕਿਸੇ ਨਾਲ ਖੜ ਨਹੀਂ ਸਕਦੇ, ਸਿਰਫ ਆਪਦੀ ਆਪਦੀਆਂ ਰੋਟੀਆਂ ਸੇਕਦੇ। ਅੱਜ ਵੀ ਹਾਲ ਹੈ। ਉਧਰੋਂ ਗੈਸ ਦੇ ਗੋਲੇ ਚੱਲਦੇ, ਅਥਰੂ ਗੈਸ ਦੇ। ਇਹ ਗਏ ਜੀ ਦਿਖਾਉਣ ਨੂੰ ਵੀ ਅਸੀਂ ਚੱਲੇ ਹਾਂ, ਤੇ ਸਾਰੇ ਦੇ ਸਾਰੇ ਭੱਜੇ ਤੇ ਨਾਲ ਦੋ ਹਜ਼ਾਰ ਬੰਦਾ ਵੀ ਨਾਲ ਲੈ ਆਇਆ। ਮਰੋ ਨਾ, ਕਿਉਂ ਜਵਾਨਾਂ ਨੂੰ ਮਰਵਾਉਂਦੇ ਹੋ, ਕਿਉਂ ਬਜ਼ੁਰਗਾਂ ਨੂੰ ਮਰਵਾਉਂਦੇ ਹੋ? ਆਪ ਮਰੋ, ਸ਼ਹੀਦ ਹੋ ਤੁਸੀਂ ਸਾਰੇ ਦੇ ਸਾਰੇ ਆਗੂ, ਕਿਉਂਕਿ ਸ਼ਾਇਦ ਤੁਸੀਂ ਉੱਥੇ ਮਰ ਜਾਓਗੇ ਤਾਂ ਤੁਹਾਨੂੰ ਸ਼ਹੀਦ ਕਹਿ ਦੇਣਗੇ ਲੋਕ, ਜੇ ਉਹ ਮਰ ਜਾਓਗੇ ਤਾਂ ਲੋਕ ਤੁਹਾਨੂੰ ਜੁੱਤੀਆਂ ਮਾਰਨਗੇ। ਇਹ ਅੰਦੋਲਨ ਕਿਸਾਨਾਂ ਦਾ ਕਦੇ ਵੀ ਸੰਪੂਰਨ ਨਹੀਂ ਹੋ ਸਕਦਾ ਜਦ ਤੱਕ ਇਹ ਆਗੂ ਪਾਸੇ ਨਹੀਂ ਹੁੰਦੇ।
ਜਿਹੜੀ ਮੈਨੂੰ ਗੱਲ ਬੜੀ ਐਤਕੀ ਚੰਗੀ ਲੱਗੀ, ਭਗਵੰਤ ਮਾਨ ਜੀ ਨੇ ਪਰਸੋਂ ਇਹ ਇੱਕ ਸਟੇਟਮੈਂਟ ਦਿੱਤੀ ਵੀ ਮੈਂ ਲੱਤ ਮਾਰਦਾ ਹਾਂ ਜੀ ਕੁਰਸੀ ਨੂੰ, ਮੈਨੂੰ ਕੋਈ ਪਰਵਾਹ ਨਹੀਂ, ਭਾਵੇਂ ਤੇ ਤੁਸੀਂ ਗਵਰਨਰ ਰਾਜ ਲਾ ਦਿਓ। ਔਰ ਮੈਂ ਸਮਝਦਾ ਕਿ ਕੈਰੋਂ ਸਾਹਿਬ ਤੋਂ ਬਾਅਦ ਪਹਿਲਾ ਸੀ ਐਮ ਹੈ ਜਿਹੜਾ ਬੋਲਿਆ ਠੋਕ ਕੇ, ਤੇ ਮੈਂ ਤਾਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਾ। ਇਹ ਕਹਾਣੀ ਪੰਜਾਬ ਦੇ ਕਿਸਾਨਾਂ ਦੀ ਨਹੀਂ ਹੈ, ਇਹ ਕਹਾਣੀ ਹਿੰਦੁਸਤਾਨ ਦੇ ਕਿਸਾਨਾਂ ਦੀ ਹੈ, ਜਿੱਥੋਂ ਆਪਾਂ ਨੂੰ ਰੋਟੀ ਮਿਲਦੀ ਹੈ। ਹੁਣ ਜੇ ਭਗਵੰਤ ਮਾਨ ਜੀ ਇਹ ਸਟੇਟਮੈਂਟ ਦੇ ਕੇ ਆਪਣਾ ਸਾਰਾ ਕੈਬਨਿਟ ਨਾਲ ਲਿਜਾ ਕੇ ਦਿੱਲੀ ਬੈਠ ਕੇ ਅਕ੍ਰੋਸ ਦਾ ਟੇਬਲ ਗੱਲ ਕਰਨ, ਕਿਉਂਕਿ ਸੂਝਵਾਨ ਬੰਦੇ ਆ ਸਾਰੇ ਉਹਨਾਂ ਕੋਲ, ਤੇ ਇਹ ਕੰਮ ਦਸਾਂ ਕੁ ਮਿੰਟਾਂ ਦਾ ਹੀ ਹੈ।
ਪਰ ਸਰ ਜੀ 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 ਸਰ
ਇੱਕ ਮਿੰਟ ਪਹਿਲਾਂ ਸੁਣ ਲਾ ਤੂੰ, ਫਿਰ ਤੂੰ ਬੋਲ ਨਹੀਂ ਪਰ ਜਦ ਮੈਂ ਬੋਲਦਾ ਵਿੱਚ ਨਹੀਂ ਬੋਲਦਾ। ਉਹ ਜਾ ਕੇ ਹੋ ਸਕਦਾ ਕੰਮ, ਕਿਉਂਕਿ ਹਰ ਕੰਮ ਕਲਮ ਦੇ ਨਾਲ ਹੀ ਪੂਰਾ ਹੁੰਦਾ ਹੈ। ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਦਾ ਕੰਮ ਕਰ ਦਿੱਤਾ। ਇਹ ਤਾਂ ਬਹੁਤ ਲੜਾਈ ਹੋਈ, ਬਹੁਤ ਕੁਝ ਹੋਇਆ, ਤੇ ਗੁਰੂ ਸਾਹਿਬ ਜੰਗ ਕੋਈ ਨਹੀਂ ਹਾਰੇ। ਇਹ ਸਿੱਖ ਕੌਮ ਹੀ ਸੀ ਜਿਹਦੇ ਕਰਕੇ ਦੇਸ਼ ਆਜ਼ਾਦ ਹੋਇਆ, ਹਜ਼ਾਰਾਂ ਸਾਲਾਂ ਦੀ ਗੁਲਾਮੀ ਕੱਟੀ ਗਈ। ਇਹ ਪੰਜਾਬ ਹੀ ਸੀ ਜਿਹੜਾ ਲੜਦਾ ਰਿਹਾ, ਸਭ ਕੁਝ ਕਰਦਾ ਰਿਹਾ। ਲੇਕਿਨ ਮੈਨੂੰ ਕਈ ਵਾਰੀ ਬੰਦੇ ਤੁਹਾਡੇ ਵਰਗੇ ਮਾਜ਼ੇ ਪੁੱਛ ਰਹੇ ਹੁੰਦੇ ਜੀ ਸ਼ਹੀਦੀਆਂ ਪੰਜਾਬ ਨੂੰ ਕਿਉਂ? ਗੁਰੂ ਮਹਾਰਾਜ ਨੇ ਧੁਰੋਂ ਲਿਖੀਆਂ ਹੋਈਆਂ ਕਿ ਸਾਨੂੰ ਲੋਕਾਂ ਵਾਸਤੇ ਮਰਨਾ, ਲੋਕਾਂ ਵਾਸਤੇ ਜੀਣਾ, ਧਰਮ ਵਾਸਤੇ ਸ਼ਹੀਦ ਹੋਣਾ, ਧਰਮ ਵਾਸਤੇ ਕੰਮ। ਹੁਣ ਉਹ ਗੱਲ ਜਿਹੜੀ ਹੈ ਖੜੀ ਇਸ ਜਗ੍ਹਾ ਹੈ ਕਿ ਜਿੱਥੇ ਮੁਆਜ਼ਿਬ ਸਰਕਾਰ ਅੱਜ ਦੀ ਪੰਜਾਬ ਦੀ ਜਾ ਕੇ ਉਹਨਾਂ ਨਾਲ ਗੱਲ ਕਰੂਗੀ ਤਾਂ ਇਹ ਗੱਲ ਨਿਬੜੂਗੀ। ਹੁਣ ਪੁੱਛ ਕੇ ਪੁੱਛਣਾ,
ਸਰ ਤੁਸੀਂ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ, ਕੇਂਦਰੀ ਮੰਤਰੀ ਵੀ ਆਏ, ਕਿਸਾਨ ਆਗੂਆਂ ਨਾਲ ਮੀਟਿੰਗ ਵੀ ਹੋਈ, ਪਰ ਜਿਹੜਾ ਨੌਜਵਾਨ ਹੈ ਸਰ, ਅੱਜ ਪੰਜ ਦਿਨ ਹੋ ਗਏ ਉਸਦੀ ਡੈੱਡ ਬੋਡੀ ਜਿਹੜੀ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਪਈ ਹੈ। ਪਰਿਵਾਰ ਕੀ ਕਹਿ ਰਹੇ ਆ ਅਸੀਂ ਜਥੇਬੰਦੀਆਂ ਨਾਲ ਹੈ, ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਕਹਿ ਰਹੇ ਵੀ ਹਰਿਆਣਾ ਪੁਲਿਸ ਦੇ ਮਾਮਲਾ ਦਰਜ ਹੋਏਗਾ, ਅਸੀਂ ਤਾਂ ਹੀ ਉਸ ਬੱਚੇ ਦਾ ਪੋਸਟਮਾਰਟਮ ਕਰਵਾ ਕੇ ਸੰਸਕਾਰ ਕਰਾਵਾਂਗੇ? ਵੀ ਮਤਲਬ ਜੇ ਅੱਜ ਇਹ ਪੰਜਾਬ ਵਾਲੇ ਪਰਚਾ ਦੇਣਾ ਤੇ ਕੱਲ੍ਹ ਨੂੰ ਹਰਿਆਣਾ ਪੁਲਿਸ ਵੀ ਫਿਰ ਪੰਜਾਬ ਦੇ ਪਰਚਾ ਦੇਗੀ।
ਇਸ ਦੇਸ਼ ਦੀ ਬਦਨਸੀਬੀ ਇਹ ਹੈ ਕਿ ਜਿਹੋ ਜਿਹਾ ਅਵਾਰਾ ਕੁੱਤਾ ਮਰ ਗਿਆ, ਉਹੋ ਜਿਹਾ ਬੰਦਾ ਮਰ ਗਿਆ। ਜੀ ਇਸ ਦੇਸ਼ ਦੇ ਵਿੱਚ ਇਨਸਾਨੀਅਤ ਦੀ ਕਦੇ ਕੀਮਤ ਹੋਈ ਨਹੀਂ। ਮੈਂ ਬਹੁਤ ਗਲੀਆਂ ਘੁੰਮਿਆ ਇਸ ਦੇਸ਼ ਦੀਆਂ। ਸਾਨੂੰ ਅੱਜ ਵੀ ਤੇ ਪਹਿਲਾਂ ਵੀ ਸਿਰਫ ਧਰਮਾਂ ਪਿੱਛੇ ਲੜਨਾ ਆਉਂਦਾ, ਧਰਮਾਂ ਪਿੱਛੇ ਰਾਜਨੀਤੀ ਕਰਨੀ ਆਉਂਦੀ ਹੈ, ਗਰੀਬ ਨੂੰ ਕੁਚਲਣਾ ਆਉਂਦਾ, ਕਿਉਂਕਿ ਇਹ ਪੋਲਿਟਿਕਸ, ਇਹ ਸਿਆਸਤ ਦੇ ਵਿੱਚ ਅੰਗਰੇਜ਼ਾਂ ਤੋਂ ਪੜ੍ਹ ਚੁੱਕੇ ਹੈ ਇਹ ਪੜ੍ਹਾਈ ਕਿ ਜਿੰਨੀ ਤੁਸੀਂ ਜਨਤਾ ਨੂੰ ਗਰੀਬ ਕਰਦੇ ਜਾਓਗੇ, ਉਨੇ ਉਹ ਕਮਜ਼ੋਰ ਹੁੰਦੇ ਜਾਣਗੇ, ਤੇ ਜਿਹੜਾ ਬੰਦਾ ਕਮਜ਼ੋਰ ਹੋਊਗਾ ਕਦੇ ਸਿਰ ਨਹੀਂ ਚੁੱਕੂਗਾ ਤੇ ਤੁਹਾਡਾ ਰਾਜ ਕਾਇਮ ਰਹੂਗਾ। ਇਹ ਮੁਗਲਾਂ ਨੇ ਵੀ ਇਹੀ ਕੀਤਾ ਸੀ, ਹਜ਼ਾਰ ਸਾਲ ਇਹੀ ਕੁਛ ਹੋਇਆ ਨਾ।
ਇਹ ਹੁਣ ਤੁਹਾਨੂੰ ਆਪ ਸੋਚਣਾ ਚਾਹੀਦਾ ਵੀ ਤੁਸੀਂ ਗੁਲਾਮੀ ਆਪਦੇ ਗਲ ਪਾਉਣੀ ਹੈ ਕਿ ਲਾਹੁਣੀ ਹੈ। ਇਹ ਭਾਈ ਆਪ ਦੀ ਗੱਲ ਹੈ। ਰਹੀ ਪੰਜਾਬ ਦੀ ਗੱਲ, ਪੰਜਾਬ ਹਮੇਸ਼ਾ ਲੜਦਾ ਰਿਹਾ ਹੈ ਹੱਕਾਂ ਪਿੱਛੇ, ਹਰੇਕ ਦੇ ਹੱਕਾਂ ਪਿੱਛੇ। ਸੋ ਮੈਂ ਸਮਝਦਾ ਕਿ ਜਿਹੜੀ ਇਹ ਕਾਕੇ ਦੀ ਤੁਸੀਂ ਗੱਲ ਕੀਤੀ ਹੈ, ਜਿਹਦੀ ਮੌਤ ਹੋ ਗਈ ਹੈ, ਸ਼ਹੀਦ ਹੋ ਗਿਆ, ਤੁਸੀਂ ਪਹਿਲਾਂ ਸਾਰੇ ਰਲ ਕੇ ਉਹਦਾ ਸੰਸਕਾਰ ਕਰ ਦਿਓ। ਉਹ ਕਿਸੇ ਦਾ ਵੀ ਬੱਚਾ ਆਪਣੇ ਬੱਚਾ ਹੈ, ਇਸ ਦੇਸ਼ ਦਾ ਬੱਚਾ ਹੈ, ਉਹ ਇਕੱਲੇ ਪੰਜਾਬ ਦਾ ਬੱਚਾ ਨਹੀਂ। ਮੈਂ ਜਦ ਵੀ ਕਰਨਾ ਹਿੰਦੁਸਤਾਨ ਦੀ ਗੱਲ ਕਰਦਾ, ਇਸ ਦੇਸ਼ ਦੀ ਗੱਲ ਕਰਦਾ, ਕਿਉਂਕਿ ਮੈਂ ਇਸ ਦੇਸ਼ ਪਿੱਛੇ ਆਪਣਾ ਮੁੰਡਾ ਦਾਅ ਤੇ ਲਾਇਆ ਤੇ ਪੱਚੀ ਹਜ਼ਾਰ ਬੱਚਾ ਬਣਾਇਆ ਤੇ ਮੈਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਹੈ।
ਰੋਹਿਤ,
ਦੇਸ਼ ਨੇ ਮੈਨੂੰ ਕੀ ਦਿੱਤਾ, ਉਹ ਮੇਰਾ ਕੰਮ ਹੈ ਨਹੀਂ। ਸੋ ਮੈਂ ਸਮਝਦਾ ਬੱਚਾ ਕਿਸੇ ਦਾ ਹੋਵੇ, ਬਜ਼ੁਰਗ ਕਿਸੇ ਦਾ ਹੋਵੇ, ਧੀ ਭੈਣ ਕਿਸੇ ਦੀ ਹੋਵੇ, ਮਾਂ ਕਿਸੇ ਦੀ ਹੋਵੇ, ਸਾਂਝੀ ਹੁੰਦੀ ਹੈ।
ਰੋਹਿਤ,
ਸੋ ਪਹਿਲਾਂ ਤਾਂ ਸੰਸਕਾਰ ਕਰ ਲਓ, ਪਾਠ ਕਰ ਲਓ, ਭੋਗ ਪਾ ਲਓ, ਉਸ ਤੋਂ ਬਾਅਦ ਤੁਸੀਂ ਜੋ ਕਰਨਾ ਕਰ ਲਓ। ਜੇ ਤੁਸੀਂ ਨਹੀਂ ਕਰਦੇ ਤਾਂ ਦੁਨੀਆ ਦੇਖ ਰਹੀ ਹੈ ਕਿ ਤੁਸੀਂ ਇਨਸਾਨ ਨਹੀਂ, ਤੁਸੀਂ ਹੈਵਾਨ ਹੋ।
ਸਰ, ਲਾਸਟ ਕੁਐਸਚਨ, ਲੋਕ ਸਭਾ ਚੋਣਾਂ ਆ ਰਹੀਆਂ ਪੰਜਾਬ ਦੇ ਵਿੱਚ, ਹੈ ਜੀ ਤਿਆਰੀ ਚੋਣਾਂ ਦੀ? ਕਿਉਂਕਿ ਤੁਸੀਂ ਆਜ਼ਾਦ।
ਮੇਰੀ
ਹਾਂਜੀ।
ਮੈਂ ਪੋਲੀਟੀਸ਼ੀਅਨਾਂ ਦੇ ਕੋਲ ਨਹੀਂ ਬਹਿੰਦਾ, ਮੇਰੇ ਬਾਪ ਦੀ ਤਾਂ ਨਾ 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 ਨਾ, ਮੇਰੇ ਬਾਪ ਦੀ ਤਾਂ ਔਲਾਦ।
ਨਹੀਂ, ਆਜ਼ਾਦ, ਆਜ਼ਾਦ। ਜੀ ਸਰ।
ਮੈਂ ਤਾਂ ਕਰ ਕਰਕੇ ਥੱਕ ਗਿਆ। ਜੋ ਹੁਕਮ ਮੈਨੂੰ ਟਾਹਲਾ ਸਾਹਿਬ ਤੋਂ ਹੋਇਆ, ਨਵਜੋਤ ਸਿੰਘ ਸਿੱਧੂ ਬਾਰੇ ਬੋਲਿਆ ਤੇ ਮੈਨੂੰ ਗੁਰੂ ਦਾ ਹੁਕਮ ਸੀ, ਬੜਾ ਚੰਗਾ ਲੀਡਰ ਸੀਗਾ ਇਹ, ਪਤਾ ਨਹੀਂ ਰੱਬ ਜਾਣੇ, ਮੈਂ ਤਾਂ ਕੰਮ ਛੱਡ ਦਿੱਤਾ ਹੈ। ਕਿਉਂਕਿ ਜਦ ਤੁਹਾਡੇ ਆਪ ਦੇ ਆਪਣੇ ਨਹੀਂ ਬਣਦੇ ਤਾਂ ਬੈਟਰ ਹੈ ਕਿ ਉਹਨੂੰ ਛੱਡ ਦਿਓ। ਤਾਂ ਵੈਸੇ ਵੀ ਗੁਰੂ ਘਰ ਵੱਲੋਂ ਮੈਨੂੰ ਹੁਕਮ ਹੈ ਵੀ ਭਾਈ ਪਾਸੇ ਹੋ ਜਾ, ਆਪਣਾ ਕੰਮ ਚੱਲਿਆ ਰਹਿਣ।
ਗਗਨ ਨੂੰ ਕਹਿ ਦੇ ਕਿ ਐਵੇਂ ਖਬਰ ਕਰਾ ਰਿਹਾ ਜ਼ਰਾ।
ਮੈਂ ਕਲਾਕਾਰ ਬੰਦਾ, ਕ੍ਰਿਕਟ ਖੇਡਣ ਵਾਲਾ ਬੰਦਾ, ਕ੍ਰਿਕਟ ਖਿਡਾਉਣ ਵਾਲਾ ਬੰਦਾ, ਤੇ ਮੈਂ ਇਸ ਕੰਮ ਤੋਂ ਕੋਹਾਂ ਦੂਰ ਆ, ਕਿਉਂਕਿ ਮੈਂ ਪੈਦਾ ਹੋਇਆ ਕਲਾਕਾਰੀ ਵਾਸਤੇ, ਮੈਂ ਪੈਦਾ ਹੋਇਆ ਇੱਕ ਚੰਗਾ ਸਪੀਕਰ, ਗੁਰੂ ਘਰ ਵਾਸਤੇ ਪਾਠ ਪੂਜਾ ਕਰਨ ਵਾਲਾ ਬੰਦਾ, ਪਾਠ ਜਪਾਉਣ ਵਾਲਾ ਬੰਦਾ, ਤੇ ਮੇਰੇ ਆਪ ਦਾ ਇੱਕ ਖਿਡਾਰੀ ਹੋਣ ਦੇ ਨਾਤੇ ਮੈਂ ਸਾਰੇ ਬੱਚਿਆਂ ਨੂੰ ਇਹ ਸਿੱਖਿਆ ਦਿੰਦਾ ਕਿ ਸਰੀਰ ਇੱਕ ਬਹੁਤ ਵੱਡੀ ਚੀਜ਼ ਹੈ, ਮੇਰਾ ਕੰਮ ਹੈ। ਸਿਆਸਤ ਮੇਰਾ ਕੰਮ ਹੈ ਨਹੀਂ, ਕਿਉਂਕਿ ਮੈਂ ਤੋਂ ਨਾ ਤਾਂ ਭਾਈ ਝੂਠ ਬੋਲਿਆ ਜਾਂਦਾ, ਨਾ ਠੱਗੀ ਮਾਰੀ ਜਾਂਦੀ ਹੈ, ਤੇ ਨਾ ਹੀ ਮੈਨੂੰ ਕਿਸੇ ਦਾ ਲਹੂ ਪੀਣ ਦੀ ਆਦਤ। ਸੋ ਰੱਬ ਕਿਰਪਾ ਕਰੇ, ਮੇਰੇ ਨਾਲ ਤਾਂ ਮੈਂ ਕੋਹਾਂ ਦੂਰ ਕੀ, ਮੈਂ ਇਹਨਾਂ ਦੇ ਕੋਲ 'ਚ ਵੀ ਨਹੀਂ ਲੰਘਦਾ। ਜੇ ਕੋਈ ਗੱਡੀ ਲੰਘ ਜੇ ਨਾ ਸੜਕ ਤੇ, ਕਿਸੇ ਟੂ ਟੂ ਕਰਦੀ ਹੁੰਦੀ, ਮੈਨੂੰ ਕਹਿਣਾ ਭਾਈ ਗੱਡੀ ਪਾਸੇ ਲਾ ਲੈ, ਕਿਤੇ ਇਹਨਾਂ ਦੀ ਸ਼ਕਲ ਨਾ ਦੇਖ। ਇੰਨੀ।
ਸੋ ਸਰ ਨੇ ਵੱਖ-ਵੱਖ ਮੁੱਦਿਆਂ ਤੇ ਗੱਲ ਕਰਦੇ ਹੋਏ ਦੱਸਿਆ ਕਿ ਅ, ਕਿਸਾਨ ਯੂਨੀਅਨਾਂ ਨੂੰ ਚਾਹੀਦਾ ਪਹਿਲਾਂ ਕਿ ਸ਼ੁਭਦੀਪ ਨੌਜਵਾਨ ਦਾ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਨ ਔਰ ਫਿਰ ਆਪਣੀਆਂ ਮੰਗਾਂ ਰੱਖਣ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸੋਸ਼ਲ ਮੀਡੀਆ ਜਾਂ ਅ, ਲੋਕ ਸਭਾ ਚੋਣਾਂ ਲੜਨ ਪਿੱਛੇ ਸਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਮੈਂ ਪੂਜਾ ਪਾਠ ਕਰਨ ਵਾਲਾ ਵਿਅਕਤੀ ਔਰ ਮੈਂ ਇਸ ਪੋਲਿਟਿਕਸ ਦੇ ਵਿੱਚੋਂ ਦੂਰ ਹੀ ਰਹਿੰਦਾ ਹਾਂ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।